ਮੇਰਾ ਨਾਮ ਐਸਆਈ ਸਰਬਜੀਤ ਸਿੰਘ, ਚੌਂਕੀ ਇੰਚਾਰਜ ਬੱਸ ਸਟੈਂਡ। ਇੱਕ ਪੰਜ ਪੰਜ ਦੋ ਹਜ਼ਾਰ ਪੱਚੀ ਨੂੰ ਸਾਡੇ ਕੋਲ ਇੱਕ ਕੰਪਲੇਂਟ ਆਈ ਸੀਗੀ, ਸੁਖਜਿੰਦਰ ਸਿੰਘ ਵਾਸੀ ਪਿੰਡ ਸਹਿਜੜਾ। ਉਹਨਾਂ ਨੇ ਕੰਪਲੇਂਟ ਕੀਤੀ ਸੀਗੀ ਵੀ ਮੇਰਾ ਜਿਹੜਾ ਬੇਟਾ ਹੈਗਾ ਯਾਦਵਿੰਦਰ ਸਿੰਘ, ਉਹ ਭਾਰਤ ਉਰੇ ਕੰਪਿਊਟਰ ਹੈਗਾ ਉੱਥੇ ਲੱਗਿਆ ਹੋਇਆ, ਕਲਾਸ ਲਾਉਂਦਾ। ਕੱਲ੍ਹ ਪੰਜ ਵਜੇ ਉਹ ਆਪਣੀ ਤਿੰਨ ਵਜੇ ਕਲਾਸ ਲਾ ਕੇ ਜਦੋਂ ਪੰਜ ਵਜੇ ਉਹਨੇ ਆਪਣਾ ਜਿਹੜਾ ਫੋਨ ਸੀਗਾ ਉਹ ਬੰਦ ਕਰ ਲਿਆ ਸੀਗਾ। ਤਾਂ ਉਸ ਤੋਂ ਬਾਅਦ ਅਫਸਰ ਬਾਲਾ ਦੀ ਹਦਾਇਤ ਮੁਤਾਬਕ ਅਸੀਂ ਇਹਦੇ ਜਿਹੜੇ ਟੈਕਨੀਕਲ ਉਹ ਸੀਗੇ, ਯਾਰ ਦੋਸਤ ਮਿੱਤਰ ਸੀ, ਉਹਦੇ ਰਾਹੀਂ ਅਸੀਂ ਮੋਬਾਈਲਾਂ ਰਾਹੀਂ ਇਹਦੀ ਜਿਹੜੀ ਕੱਲ੍ਹ ਇਹਨਾਂ ਨੂੰ ਸੱਤ ਤਰੀਕ ਨੂੰ ਕੰਪ- ਦੂਖਨਿਵਾਰਨ ਸਾਹਿਬ ਤੋਂ ਟਰੇਸ ਕੀਤਾ ਸੀ।
ਸਰ, ਮੇਨ ਕਾਰਨ ਕੀ ਰਿਹਾ ਘਰੋਂ ਜਾਣ ਦਾ?
ਮੇਨ ਕਾਰਨ ਇਹੀ ਸੀਗਾ ਵੀ ਇਹਦੇ ਪੇਰੈਂਟਸ ਜਿਹੜੇ ਸੀਗੇ ਉਹ ਨੱਬੇ ਪਰਸੈਂਟ ਜਿਹੜੇ ਨੰਬਰ ਭਾਲਦੇ ਸੀਗੇ ਤੇ ਇਹਦਾ ਇੱਕ ਪੇਪਰ ਜਿਹੜਾ ਸੀਗਾ ਉਹ ਮਾੜਾ ਹੋਇਆ ਸੀਗਾ, ਜਿਸ ਕਰਕੇ ਇਹ ਘਬਰਾ ਕੇ ਚਲਾ ਗਿਆ ਸੀ।
ਸਰ, ਅ, ਪਤਾ ਕਿਵੇਂ ਲੱਗਿਆ ਜੀ ਇਹ ਦੁੱਖ ਗੁਰਦੁਆਰਾ ਜੀ?
ਇਹਨੇ ਇੱਕ ਇਹਦੇ ਕੋਲ ਮੋਬਾਈਲ ਸੀਗਾ, ਪਹਿਲਾ ਜਿਹੜਾ ਸਿਮ ਸੀ ਉਹ ਇਹਨੇ ਕੱਢਤਾ ਸੀਗਾ ਤੇ ਦੂਜਾ ਇਹਨੇ ਨਵਾਂ ਸਿਮ ਲੈ ਕੇ ਆਪਣਾ ਐਕਟੀਵੇਟ ਕੀਤਾ ਸੀ ਤੇ ਜਿਸ ਕਰਕੇ ਟਰੇਸ ਹੋਇਆ।
ਸਰ, ਮੈਸੇਜ ਕੀ ਕਨਵੇ ਕਰਨਾ ਚਾਹੁੰਦੇ ਮਾਪਿਆਂ ਨੂੰ?
ਮੈਂ ਤੁਹਾਡੇ ਮਾਧਿਅਮ ਰਾਹੀਂ ਇਹੀ ਮੈਸੇਜ ਕਨਵੇ ਕਰੂੰਗਾ ਵੀ ਬੱਚਾ ਅਗਲੇ ਸਾਲ ਨੰਬਰ ਤਾਂ ਵੱਧ ਲੈ ਸਕਦਾ, ਪਰ ਗਿਆ ਹੋਇਆ ਬੱਚਾ ਵਾਪਸ ਨਹੀਂ ਆ ਸਕਦਾ।
ਮੇਰਾ ਨਾਮ ਯਾਦਵਿੰਦਰ ਸਿੰਘ ਆ। ਮੈਂ ਘਰੋਂ ਪੇਪਰ ਨਹੀਂ ਵਧੀਆ ਹੋਇਆ, ਇਸ ਕਰਕੇ ਜਾਇਆ।
ਕਿੰਨਵੀਂ ਕਲਾਸ ਦੇ ਪੇਪਰ ਦਿੱਤੇ?
ਮੇਰੇ ਬਾਰ੍ਹਵੀਂ ਕਲਾਸ ਦੇ ਪੇਪਰ ਸੀ।
ਕਿੱਦਣ ਘਰੋਂ ਕਿੱਦਣ ਗਏ ਤੁਸੀਂ?
ਪੰਜ ਤਰੀਕ ਨੂੰ ਘਰੋਂ ਗਿਆ ਸੀ।
ਰਿਜ਼ਲਟ ਕਿੱਦਣ ਆਉਣਾ ਸੀ ਤੁਹਾਡਾ?
ਰਿਜ਼ਲਟ ਸਰ ਛੇ ਤਰੀਕ ਨੂੰ ਆਉਣਾ ਸੀ।
ਕਾਹਤੇ ਗਏ ਸੀ ਉਰੋਂ?
ਸਰ, ਬੱਸ 'ਤੇ।
ਕਿੱਥੇ ਗਏ ਸੀ?
ਸਰ, ਇੱਥੋਂ ਪਟਿਆਲੇ, ਪਟਿਆਲੇ ਤੋਂ ਦਿੱਲੀ।
ਦਿੱਲੀ ਫਿਰ ਕੌਣ ਰਿਸ਼ਤੇਦਾਰੀ ਕੋਈ?
ਨਹੀਂ ਸਰ।
ਕਿੱਥੇ ਰਹੇ ਉੱਥੇ?
ਸਰ, ਗੁਰਦੁਆਰਾ ਸਾਹਿਬ।
ਤੇ ਪੁਲਿਸ ਨੇ ਤੁਹਾਨੂੰ ਕਿੱਥੋਂ ਰਾਉਂਡ ਅਪ ਕੀਤਾ?
ਪਟਿਆਲੇ ਤੋਂ।
ਪਟਿਆਲੇ ਕਦੋਂ ਪਹੁੰਚੇ ਤੁਸੀਂ?
ਕੱਲ੍ਹ ਸ਼ਾਮ।
ਮੇਰਾ ਨਾਮ ਮਨਜੀਤ ਸਿੰਘ, ਪਿੰਡ ਸਾਈਡ ਆ ਜੀ। ਅ, ਸਾਡਾ ਬੱਚਾ ਹੈਪ ਅ, ਹਣੀ ਉਹ ਹੈਪੀ, ਉਹ ਨਾ ਪੰਜ ਤਰੀਕ ਨੂੰ ਸ਼ਾਮ ਨੂੰ ਸਾਢੇ ਕੁ ਪੰਜ ਵਜੇ ਮਿਸਿੰਗ ਹੋ ਗਿਆ ਸੀਗਾ ਇੱਥੋਂ ਅ, ਆਪਣੇ ਬੱਸ ਸਟੈਂਡ ਤੋਂ। ਤਾਂ ਅਸੀਂ ਪ੍ਰਸ਼ਾਸਨ ਦੇ ਧਿਆਨ ਦੇ ਵਿੱਚ ਲਿਆਂਦਾ। ਅਸੀਂ ਬਹੁਤ ਧੰਨਵਾਦ ਕਰਦੇ ਹਾਂ ਸਰਦਾਰ ਸਰਬਜੀਤ ਸਿੰਘ ਜੀ, ਜਿਹੜੇ ਜਿਨ੍ਹਾਂ ਨੇ ਸਾਰੀ ਜ਼ਿੰਮੇਵਾਰੀ ਨੂੰ ਸਮਝਦੇ ਹੋਏ ਸਾਡੀ ਬਹੁਤ ਜ਼ਿਆਦਾ ਮਦਦ ਕੀਤੀ ਅਤੇ ਇਹਨਾਂ ਨੇ ਕੱਲ੍ਹ ਸ਼ਾਮੀ ਜਿਹੜਾ ਬੱਚਾ ਹੈਗਾ ਉਹ ਬਰਾਮਦ ਕਰ- ਕਰਿਆ ਪਟਿਆਲੇ ਤੋਂ। ਅੱਜ ਇਹ ਸਾਨੂੰ ਜਿਹੜਾ ਬੱਚਾ ਸਹੀ ਸਲਾਮਤ ਸੌਂਪ ਰਿਹਾ। ਅਸੀਂ ਬਰਨਾਲਾ ਜ਼ਿਲ੍ਹਾ ਪੁਲਿਸ ਪ੍ਰਸ਼ਾਸਨ ਦਾ ਅਤੇ ਤਹਿ ਦਿਲ ਤੋਂ ਸਰਦਾਰ ਸਰਬਜੀਤ ਸਿੰਘ ਜੀ ਦਾ ਬਹੁਤ ਧੰਨਵਾਦ ਕਰਦੇ ਹਾਂ। ਸੋ ਥੋੜ੍ਹਾ ਬੱਚਾ ਪੜ੍ਹਾਈ ਕਰਕੇ ਡਿਪਰੈਸ਼ਨ ਦੇ ਵਿੱਚ ਉਹਦੇ ਆਪਦੇ ਮਨ ਦੇ ਵਿੱਚ ਹੀ ਆ ਗਿਆ ਸੀਗਾ। ਪਲੱਸ ਟੂ ਦਾ ਜਿਹੜਾ ਰਿਜ਼ਲਟ ਆ ਉਹ ਆਉਣਾ ਸੀਗਾ, ਉਹਦੇ ਕਰਕੇ ਬੱਚੇ ਨੂੰ ਆਇਆ ਵੀ ਸ਼ਾਇਦ ਮੇਰੇ ਕਿਸੇ ਪੇਪਰ ਦੇ ਵਿੱਚੋਂ ਨੰਬਰ ਆ ਜਿਹੜੇ ਉਹ ਘੱਟ ਆਉਣਗੇ। ਉਹਨੇ ਆਪਦੇ ਮਨ ਦੇ ਵਿੱਚ ਹੀ ਇਹ ਆਪਦੇ ਉਸ ਕਰ ਲਿਆ ਅਤੇ ਬੱਚਾ ਸਹੀ ਸਲਾਮਤ ਆ। ਅਸੀਂ ਬਰਨਾਲਾ ਦੁਬਾਰਾ ਫਿਰ ਅ, ਸਮੁੱਚੇ ਮੀਡੀਆ ਦਾ ਵੀ, ਬਾ- ਖਾਸ ਕਰਕੇ ਸੋਸ਼ਲ ਮੀਡੀਆ ਦਾ ਵੀ, ਜਿਨ੍ਹਾਂ ਨੇ ਆਪਣੇ ਫੇਸਬੁੱਕ ਰਾਹੀਂ ਅਤੇ ਲੋਕਾਂ ਦੇ ਵਿੱਚ ਇਹ ਗੱਲ ਜਿਹੜੀ ਗਈ ਅਤੇ ਫਿਰ ਪ੍ਰਸ਼ਾਸਨ ਨੇ ਸਾਡਾ ਪੂਰਾ ਸਹਿਯੋਗ ਦਿੱਤਾ। ਅਸੀਂ ਅ, ਤਹਿ ਦਿਲ ਤੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਵੀ ਸਾਡਾ ਜਿਹੜਾ ਬੱਚਾ ਹੈਗਾ ਸਹੀ ਸਲਾਮਤ ਸਾਨੂੰ ਮਿਲ ਗਿਆ। ਮੇਰੇ ਨਾਲ ਬੱਚਿਆਂ ਵਾਸਤੇ ਇੱਕ ਮੈਸੇਜ ਆ ਇਹ ਵੀ ਤੁਸੀਂ ਜੇ ਵੀ ਤੁਹਾਡੀ ਕੋਈ ਇੱਛਾ ਹੈਗੀ, ਉਹ ਆਪਦੇ ਭੈਣ ਭਰਾ ਨਾਲ ਤੇ ਆਪਣੇ ਕਿਸੇ ਵੀ ਦੋਸਤ ਮਿੱਤਰਾਂ ਨਾਲ, ਮਾਪਿਆਂ ਨਾਲ ਇਹਨੂੰ ਸ਼ੇਅਰ ਕਰਿਆ ਕਰੋ। ਜੇ ਤੁਹਾਡੇ ਕੋਈ ਮਨ ਦੇ ਵਿੱਚ ਇਸ ਤਰ੍ਹਾਂ ਆ ਗਈ, ਤੁਹਾਨੂੰ ਕੋਈ ਪੜ੍ਹਾਈ ਦੀ ਸਮੱਸਿਆ ਆ ਰਹੀ ਆ ਜਾਂ ਕਿਸੇ ਤਰ੍ਹਾਂ ਦੀ ਵੀ ਕੋਈ ਹੋਰ ਦਿੱਕਤ ਆ ਰਹੀ ਆ, ਕਿਸੇ ਦੇ ਵੀ ਪੇਰੈਂਟਸ, ਮੈਂ ਨਹੀਂ ਕਹਿੰਦਾ ਵੀ ਕੋਈ ਇਸ ਤਰ੍ਹਾਂ ਕਰਨਗੇ ਵੀ ਉਹ ਆਪਦੇ ਬੱਚੇ ਦੀ ਜਿਹੜੀ ਜ਼ਿੰਦਗੀ ਖਰਾਬ ਕਰਨ। ਤੇ ਸਾਡੇ ਵਾਸਤੇ, ਮਾਪਿਆਂ ਵਾਸਤੇ ਜਿਹੜੇ ਸਾਡੇ ਕੋਈ ਧੀਆਂ ਪੁੱਤਰ ਨੇ, ਬੜੀ ਅਮੋਲ ਦਾਤ ਹੁੰਦੀ ਆ। ਅਸੀਂ ਇਹਨਾਂ ਖਾਤਰ ਹੀ ਦਿਨ ਰਾਤ ਕਮਾਈ ਕਰਦੇ ਹਾਂ। ਸੋ ਮੇਰੀ ਸਾਰੇ ਬੱਚਿਆਂ ਨੂੰ, ਜਿੰਨੇ ਵੀ ਬੱਚੇ ਆ, ਉਹ ਕਿਸੇ ਪੜ੍ਹਾਈ ਦੀ ਡਿਪਰੈਸ਼ਨ ਕਾਰਨ ਜਾਂ ਕਿਸੇ ਕਾਰਨ ਹੋਰ ਵੀ ਹੁੰਦਾ, ਵੀ ਉਹ ਆਪਦੇ ਮਾਪਿਆਂ ਵੱਲ ਦੇਖਿਆ ਕਰਨ ਵੀ ਉਹ ਸਾਡੇ ਵਾਸਤੇ ਕਿੰਨਾ ਅ, ਜ਼ਿੰਦਗੀ ਦੇ ਵਿੱਚ ਸੰਘਰਸ਼ ਕਰ ਰਹੇ ਆ। ਸੋ ਮੇਰੀ ਇਹੀ ਬੇਨਤੀ ਆ ਸਾਰੇ ਬੱਚਿਆਂ ਨੂੰ, ਵਿਦਿਆਰਥੀਆਂ ਨੂੰ, ਵੀ ਜਦੋਂ ਵੀ ਤੁਸੀਂ ਤੁਹਾਨੂੰ ਕੋਈ ਪੜ੍ਹਾਈ ਸੰਬੰਧੀ ਜਾਂ ਕੋਈ ਵੀ ਦਿੱਕਤ ਆਉਂਦੀ ਆ, ਤਾਂ ਤੁਸੀਂ ਆਪਣੇ ਮਾਪਿਆਂ ਨਾਲ, ਆਪਦੇ ਭੈਣ ਭਾਈ ਨਾਲ, ਨਜ਼ਦੀਕੀ ਦੋਸਤ ਮਿੱਤਰ ਨਾਲ ਉਹਨੂੰ ਸ਼ੇਅਰ ਕਰੋ। ਜ਼ਿੰਦਗੀ ਬਹੁਤ ਇੱਕ ਵੱਡੀ ਅਨਮੋਲ ਦਾਤ ਆ, ਵੀ ਇਹ ਜ਼ਿੰਦਗੀ ਆਪਾਂ ਹੱਸ ਖੇਡ ਕੇ ਜਿਊਂਗੇ। ਸੋ ਇਹੀ ਧੰਨਵਾਦ ਹੈ ਜੀ।
ਠੀਕ ਹੈ। ਹਾਂ, ਕੱਲ੍ਹ ਨੂੰ ਪਤਾ ਕਿ ਪੇਰੈਂਟਸ ਤੈਨੂੰ ਪਤਾ ਚੰਗਾ ਲੱਗਦਾ, ਅਗਲੇ ਸਾਲ ਹੋ ਸਕਦਾ ਤੇਰਾ ਰਿਜ਼ਲਟ ਵਧੀਆ ਹੋਵੇ, ਆਇਆ ਆਏਗਾ, ਕੋਈ ਗੱਲ ਨਹੀਂ, ਵਧੀਆ ਹੀ ਆਏਗਾ। ਠੀਕ ਹੈ। ਹਾਂ, ਕੀ ਕੀ ਕਰਦਾ? ਨਾਨ ਮੈਡੀਕਲ? ਅੱਛਾ ਅੱਛਾ। ਹੈਂ, ਕਰਨਾ ਨਹੀਂ ਹੈਗਾ। ਹਾਂ, ਕਦੀ ਵੀ ਪੇਰੈਂਟਸ ਨੂੰ ਤੰਗ ਨਹੀਂ ਕਰੀਦਾ ਹੁੰਦਾ। ਠੀਕ ਹੈ, ਅੱਗੇ ਤੋਂ ਨਹੀਂ ਕਰਨਾ ਐਵੇਂ, ਚੰਗਾ।
ਇੱਕ ਫੋਟੋ ਮਾਰੀ।
ਅੱਛਾ, ਇਹ ਓਕੇ।
ਮੇਰਾ ਬੱਚਾ ਹੈਂਡੀਕੈਪ ਦਾ ਜੀ, ਉਹ ਮੈਨੂੰ ਐ ਕਹਿੰਦਾ, ਡੈਡੀ ਮੇਰਾ ਦੋਸਤ ਆ, ਕਹਿੰਦਾ ਉਹ, ਮੈਂ ਕਿਹਾ ਕੋਈ ਨਾ, ਹੁਣ ਆਪਾਂ ਲੈ ਆਵਾਂਗੇ, ਕੋਈ ਗੱਲ ਨੀ।
ਹੂੰ ਹੂੰ ਤੁਸੀਂ ਮਾੜਾ ਜਿਹਾ ਉਹ ਕਰੋ, ਐ ਨਹੀਂ ਹੁੰਦਾ ਹੁੰਦਾ ਬੱਚੇ ਨੂੰ ਆਪਾਂ ਕੰਪੈਲ ਕਰੀਏ ਵੀ ਵੱਡੀ ਹੋ ਜਾਂਦੀ ਫੇਰ
ਇਹ ਕਾਹਦੇ ਵਾਸਤੇ ਕਹਿ ਰਹੇ ਜੀ?
ਪੈਸੇ ਪੂਸੇ ਮੰਗਦਾ ਹੋਏਗਾ, ਤੁਸੀਂ ਮਨਾ ਨਾ ਕਰਿਆ ਕਰੋ ਬੱਚੇ ਨੂੰ, ਐ ਨਾ ਕਰਿਆ ਕਰੋ। ਪਤਾ ਕੀ ਆ, ਪ੍ਰਮਾਤਮਾ ਨੇ ਤੁਹਾਡਾ ਐਡਾ ਵਧੀਆ ਕੰਮ ਆ।